ਮਾਮੇ ਨੂੰ ਕੀ ਕਹਿਣਾ ਚਾਹੁੰਦਾ ਤੂੰ? ਮਾਮੇ ਨੂੰ ਕਹਿ ਕੁਛ।
ਹੈਲੋ ਭੈਣ ਦੀ ਛੋਟੀ ਮੰਮੀ, ਨਵੇਂ ਟੇਬਲ ਆ ਗਏ।
ਹਾਂ, ਨਵਾਂ ਟੇਬਲ ਆ।
ਹਾਂ, ਇਹ ਆਪਾਂ ਲੈ ਕੇ ਆਏ ਸੀ ਸ਼ਾਪ ਤੋਂ।
ਕਿਹੜੀ ਸ਼ਾਪ ਤੋਂ?
ਭਾਈ ਨੇ।
ਕਿਹੜੇ ਭਾਈ ਤੋਂ?
ਉਹ
ਉਹ ਕਿਹੜੇ ਤੋਂ?
ਝੂਲੇ ਦੇ ਵੱਲ ਤੋਂ।
ਝੂਲੇ ਤੇ ਵਾਲੇ ਤੋਂ?
ਨਹੀਂ, ਆ ਰੱਖੋ ਦੇ ਅੱਗੇ ਨੇ ਭਾਈ ਖੜਿਆ ਸੀ।
ਹਾਂ।
ਉਹ ਭਾਈ ਇੱਥੇ ਦੌੜ ਕੇ ਗਿਆ।
ਅੱਛਾ।
ਹਾਂ।
ਅੱਛਾ।
ਇਹ ਟੇਬਲ ਵੀ।
ਠੀਕ ਆ। ਅੰਜਲੀ ਕੀ ਕਰਦੀ ਆ?
ਲਾਈਟਾਂ ਵੀ, ਇਹ ਲਾਈਟਾਂ ਵੀ, ਇਹ ਪੱਖਾ ਵੀ, ਇਹ ਫੁੱਲ ਵੀ, ਇਹ ਝੂਲਾ ਵੀ, ਇਹ ਗ- ਉਹ ਇਹ ਇਹ ਸਾਈਡ ਵੀ ਰੱਖ ਲਈ ਨੇ।
ਅੰਜਲੀ ਨੂੰ ਪੁੱਛੀ ਕਿ ਕੀ ਕਰਦੀ ਅੰਜਲੀ? ਅੱਛਾ, ਇਹ ਫੁੱਲ ਵੀ।
ਨਾਲੇ ਉਹ ਲਾਈਟਾਂ ਵੀ ਰੱਖ ਲਈ।
ਹੋਰ ਕੀ ਰੱਖ ਕੇ ਗਿਆ ਭਾਈ? ਮਾਰ ਆਵਾਜ਼ ਭਾਈ ਨੂੰ ਤਾਰਾ।
ਉਹ ਭਾਈ ਆ ਜਾ ਆਪਣੇ ਕੋਲੇ।
ਤੂੰ ਕਿ ਸਾਨੂੰ ਸਬਜ਼ੀ ਦੇ ਜਾ।
ਆਪਣੇ ਸਾਹਮਣੇ ਦੇ ਦਾ ਮੁੱਕਿਆ ਹੋਇਆ। ਹਾਈ।
ਐ।
ਮੈਂ ਮੈਂ ਬੈਠ ਰਹਾ।
ਓਕੇ, ਬਹਿ ਜਾਓ।
ਓਏ ਭਾਈ, ਸਾਡੀ ਦੇ ਦੇ।
ਕਾਹਦੀ ਸਬਜ਼ੀ ਲੈਣੀ ਆ ਤੂੰ?
ਖਤਮ ਹੋ ਗਏ। ਠੀਕ ਹੈ, ਆ ਜਾ।
ਕਾਹਦੀ ਸਬਜ਼ੀ ਲੈਣੀ?
ਬਾਏ ਬਾਏ। ਕਿਹਨੂੰ ਮਾਰੇ?
ਕਿੱਥੇ ਜਾਣਾ ਵਾ ਫਿਰ ਤੂੰ? ਸ਼ਾਪਿੰਗ ਕਰਨ ਜਾਣਾ?
ਨਹੀਂ, ਮੈਂ ਪੁੱਪੂ ਤੇ ਜਾਣਾ।
ਸ਼ਾਪਿੰਗ ਕਰਨ ਜਾਣਾ ਤੂੰ?
ਅੱਛਾ, ਪੁੱਪੂ ਤੇ ਦੀ।
ਕਿਹੜੀ ਤੇ?
ਉਹਦੇ।
ਉਹ ਤੇ ਜਾਣਾ ਤੂੰ? ਕਿੱਥੇ ਜਾਣਾ ਤੂੰ?
ਇਹਦੇ ਉੱਪਰ ਬਹਿ ਕੇ।
ਹੈਂ? ਨਹੀਂ, ਕਿੱਥੇ ਜਾਣਾ ਵਾ ਤੂੰ?
ਛੱਤ ਦੇ ਉੱਪਰ ਬਹਿ ਕੇ।
ਸੈਟਰਡੇ ਉੱਪਰ ਬਹਿ ਕੇ?
ਹਾਂ।
ਅੱਛਾ, ਕਿੱਥੇ ਜਾਣਾ ਵਾ ਤੂੰ? ਕਿੰਨਾ ਨਹੀਂ, ਕਿੰਨਾ ਕਿੰਡਰ ਜੋਏ ਲੈਣ ਜਾਣਾ?
ਇਹਦੇ ਉੱਪਰ। ਉਹਦੇ ਗੁੱਟ ਤੇ ਉਹਦੇ ਪੁੱਪੂ ਕੇ।
ਨਹੀਂ ਨਹੀਂ, ਜਾਣਾ ਕਿੱਥੇ ਦੱਸ ਤਾਂ ਫਿਰ ਚੱਲੀਏ।
ਕਿੰਦਾ ਜੋੜ ਲੈ।
ਕਿੰਡਰ ਜੋਏ ਲੈਣ ਜਾਣਾ ਕਿ ਸ਼ਾਪਿੰਗ ਕਰਨ ਜਾਣਾ? ਕੁੰਡੀ ਆਏ ਨਾ, ਸ਼ੀਸ਼ਾ ਉੱਪਰ ਕਰੋ, ਉੱਪਰ ਕਰੋ ਸ਼ੀਸ਼ਾ ਮੰਨਾ।
ਹੈਲੋ। ਇਹ ਹਾਲ।
ਲੈ ਹਾਰਟ ਨਾ ਦੱਸ ਫਿਰ, ਸ਼ਾਪਿੰਗ ਕਰਨ ਜਾਣਾ ਕਿ ਕਿੰਡਰ ਜੋਏ ਲੈਣ ਜਾਣਾ?
ਮੈਂ ਗੇ ਜਰਾ ਦੂੰ।
ਗੇ ਨਾ ਪਾ ਦੀ। ਮਾਮਾ ਮਾਮਾ ਮਾ ਫੋਨ ਤੇ ਆ ਦੇ। ਮਾਮੇ ਨੂੰ ਕੀ ਕਹਿਣਾ ਚਾਹੁੰਦਾ ਤੂੰ? ਮਾਮੇ ਨੂੰ ਕਹਿ ਕੁਛ।
ਹੈਲੋ ਭੈਣ ਦੀ ਛੋਟੀ ਮੰਮੀ। ਤੂੰ ਆ ਆ
ਗਾਲਾਂ ਕੱਢ ਦੇ ਮਾਮੇ ਨੂੰ ਤੂੰ ਹੈਂ? ਭੁੰਡੀਏ ਭੁੰਡੀ।
ਕੀ ਆ ਕੀ ਆ ਕੀ ਆ ਆ ਆ ਦਵਾਈਆ ਵੱਡਿਆ।
ਤਾਰਾ। ਉਹ ਉਹ ਤੋਂ ਉਹ ਤਾਰਾ ਰਾਤ ਕੀ ਲੈ ਕੇ ਆਇਆ ਸੀ ਉੱਥੋਂ ਸੇਖੋਂ ਤੋਂ?
ਦੇਖੋ ਤੂੰ ਕਿੰਡਰ ਜੋਏ।
ਹੋਰ ਕੀ ਕੀ ਲਿਆ ਸੀ ਤੂੰ?
ਬ੍ਰੈਡ।
ਹਾਂ, ਬ੍ਰੈਡ ਲਿਆ ਸੀ, ਹੋਰ ਲੋਲੀਪੌਪ ਲਿਆ ਸੀ।
ਲਾਲੀਪੌਪ।
ਹਾਂ।
ਨਾਲੇ ਆ ਕਿੰਡਰ
ਜੂਸ ਵੀ ਲਿਆ ਸੀ।
ਚੂਇੰਗ ਗਮ।
ਜੋਏ।
ਹੈ? ਜੂਸ ਵੀ ਲਿਆ ਸੀ?
ਹਾਂ।
ਅੱਛਾ, ਜੂਸ ਵੀ ਲਿਆ ਸੀ, ਓਕੇ।
ਇਹ ਆ ਤੇਰੇ ਕੋਲ।
ਚਾਬੀ ਆ ਗੱਡੀ ਦੀ ਭੂਆ ਦੀ।
ਇਹਦੇ
ਕੁਛ ਨੀ ਗਾ।
ਦੇ।
ਆਏ ਹਾਏ ਨੋ।
ਮੈਂ ਬਤਾ ਦੇ ਲੈ।
ਨਹੀਂ ਹਾਰ ਨੀ ਉਧਰ ਕੁੱਟੂ ਉਹ ਗੱਡੀ ਵਾਲਾ, ਉਹਦੇ ਗੱਡੀ ਵਾਲਾ ਭਾਈ ਖੜਾ ਉਹ ਸਾਹਮਣੇ। ਟੁੱਟ ਜੂ।
ਈ
ਚੱਲੇ ਫਿਰ ਆਪਾਂ, ਜਾ ਬਟਾ ਕੇ ਬਹਿ ਚੱਲੀਏ। ਚਲੋ ਟੱਕੇ ਬਹਿ, ਥੱਲੇ ਚੱਲੀਏ।
ਸ਼ੋ।
ਥੱਲੇ ਜਾਣਾ ਨਹੀਂ ਹੁਣ ਤੂੰ ਕੰਡਾ ਜੋਏ ਲੈਣ।
ਕਿ ਕਿਹੜੇ ਚ?
ਇਹ ਚ।
ਇਹਦੇ ਚ?
ਹਾਂ।
ਹਾਂ।
ਤੇ ਫਿਰ ਟੱਕੇ ਬਹਿ, ਚੱਲ ਫਿਰ ਥੱਲੇ ਬਹਿ।
ਠੀਕ ਹੈ, ਠੀਕ ਹੈ, Bye bye.
ਹਾਂ, ਟੱਕੇ ਬਹਿ ਫਿਰ।
ਚਲੋ।
ਚੱਲੀਏ।
ਆ ਕੀ ਆ?
ਹੈ?
ਇਹਦੇ ਵਿੱਚ।
ਮਾਮਾ। ਏ ਤੋੜ ਨਾ ਦਈ।
ਤੂੰ ਮਾ ਓਕੇ ਓ। ਬਾਬਾ ਓਕੇ। ਆ ਦੇਖੋ ਮੇਰੀ ਦਵਾਈ।
ਤੇਰੀ ਦਵਾਈ ਆ ਇਹ?
ਹਾਂ, ਮੈਂ ਮੇਰੀ ਦਵਾਈ ਆ।
ਤੇਰੇ ਤੂੰ ਕਿਹੜੀ ਗੱਡੀ 'ਚ ਬੈਠਾ ਹੋਣਾ?
ਫੋਰਚੂਨਰ।
ਅੱਛਾ, ਫੋਰਚੂਨਰ।
ਆ ਮੇਰੀ ਦਵਾਈ ਆ।
ਤੇਰੀ ਦਵਾਈ ਆ ਇਹ?
ਆ ਦੇਖੋ ਮਟਾਟੋ।
ਅੱਛਾ, ਇਹ ਕੀ ਆ ਇਹ?
ਦਵਾਈ।
ਇਹਦੇ ਕੀ ਕਹਿੰਦੇ ਨੇ ਯਾਰ? ਉਹ ਮਟੈਟੋ।
ਮੈਂ ਪੁੱਪੂ ਦਾ ਕਹਿੰਦੀ ਆ। ਸਾਰੇ ਉਧਰ ਨੂੰ ਮਾਰ ਕੇ ਬੈਠ ਆ।
ਗੇ ਨਾ ਪਾ ਦਿਓ।
ਉਧਰ ਨੂੰ। ਉਹ ਬੜੇ ਚਲਾ।
ਤੇਰੇ ਕੀ ਕਹਿੰਦੇ ਇਹਨੂੰ? ਟੋਮੈਟੋ ਕਹਿੰਦੇ ਇਹਨੂੰ?
ਨਹੀਂ,
ਉਹ ਤਾਰੇ।
ਟਿੰਗ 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 ਟਿੰਗ
ਕੀ ਕਹਿੰਦੇ ਆ ਦੱਸ।
ਟਿੰਗ ਟਿੰਗ ਟਿੰਗ।
ਨੋ ਨੋ ਨੋ, ਮਾਰਨਾ ਨਹੀਂ ਵੱਡੀ ਵੀਰੇ ਦੇ।
ਇਹਦੇ ਚਲਾਨੂੰ। ਟਿੰਗ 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 ਟਿੰਗ। ਇਹ ਕਿਹੜੇ ਚਲਾ ਰਹੇ ਨੇ?
ਹੈਂ?
ਇਹ ਕਿਹੜੇ ਚਲਾ ਰਹੇ ਨੇ?
ਪਹਿਲਾਂ ਦੱਸ ਕੀ ਆ?
ਮਟਾਟੋ ਕੇ ਚੋ ਮਟਾਟੋ ਟਾਟੀ ਤੋਂ ਡੇਡੀ।
ਚਲ ਓਕੇ, ਬਾਏ ਕਰ ਦੇ ਮਾਮੇ ਨੂੰ ਫਿਰ।
Bye bye.
Bye ਕਰ ਮਾਮੇ ਨੂੰ।
Love you.
Love you. ਇੱਧਰ ਦੇਖ ਕੇ ਕਰ ਮਾਮੇ ਲਈ।
Ah. Huh?
ਹੁਣ ਕਹਿ।
I love you. I love Patty today. Coke.
ਹੈ?
Coke.
ਮੂੰਹ ਕਿਵੇਂ ਲਬੇੜਿਆ ਤੂੰ?
ਪੇਜਾ ਲੈ।
ਭਈ ਨਾਲ ਫਿਨਿਸ਼ ਕਰ ਦੋ ਫਿਰ ਹੁਣ ਸਾਰਾ, ਓਕੇ?
ਟਾਟਾ।
ਮੂੰਹ। ਹੋਰ ਕੀ ਖਾਣਾ ਹੁਣ? ਮੱਛ।
ਸਾਰੇ ਘਰ ਬਣਾ। ਠੀਕ ਹੈ।
ਬਣਾ ਦੇ ਘਰ ਹੁਣ ਤਾਰੀ।
ਚੂਹੇ ਤੋਂ ਦੇਖ ਕੇ।
ਬਣਾ ਦੇ, ਬਣਾ ਦੇ, ਘਰ ਬਣਾ ਦੇ।
ਰੋਟੀ ਬਣਾ ਲਾ। ਹਾਂ ਬਣਾ।
ਜਿਹੜੇ ਬਸ ਦੋ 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 ਦੇ ਉਤਾਰੇ, ਠੀਕ ਆ।
ਮਮਾ ਦਾ ਮੈਂ ਕਰ
ਮੈਂ
ਇਹ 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 ਇਹ
ਵਿੱਚ ਨਹੀਂ ਬੈਠਣਾ।
ਤਾਂ ਮੈਂ ਪਾਉਂਗਾ।
ਮੈਂ ਕੋਲ ਕਰ ਦੇਣੀ ਕਰ ਲੈ।
ਉੱਤੇ ਬਹਿ ਜਾ ਘਰ ਦੇ ਹੁਣ।
ਹਾਂ।
ਉਹ ਬਹਿ ਜਾ ਘਰ ਦੇ।
ਹਾਂ, ਬਹਿ ਗਿਆ ਮਾਮਾ।
ਮਾਮੇ ਨੂੰ ਬੈਠਾ ਮਾਰ।
ਮਾਮਾ ਤਾਂ ਮੇਰਾ ਘਰ ਮੇਰਾ ਘਰ ਲਾ ਰਹੀ ਹੈ।
ਨਾਨੀ, ਇਹ ਚ ਕੌਣ ਕੌਣ ਬੈਠੂਗਾ ਘਰ ਚ?
ਇੱਥੇ ਬਿੱਲੀਆਂ ਬੈਠੀਆਂ ਦੋ। ਮੈਂ, ਮੰਮਾ, ਮੈਂ ਵਿੱਚ ਬਹਿਣਾ ਨਹੀਂ, ਮੈਂ ਸੱਚੀ ਵਿੱਚ ਬਹਿਣਾ। ਹਾਂ, ਅੰਦਰ। ਹਾਂ, ਆ ਇੱਥੇ।
ਸਾਰੇ।
ਸਾਰੇ ਤੇਰੇ ਫ੍ਰਿਜ ਕਿੱਥੇ ਆ? ਫ੍ਰਿਜ ਕਿੱਥੇ ਆ? ਇਹ ਫ੍ਰਿਜ ਨਹੀਂ ਹੈਗੀ।
ਉਹ ਘਰ ਤੋੜਤਾ ਸਾਰਾ ਤੂੰ।
ਹੁਣੇ ਨਾ ਇਹ ਹੁਣੇ ਨਵਾਂ ਨਵਾਂ ਰੈਂਟ ਕਰੂਗਾ।
ਉਹ।
ਦੇਖੋ, ਘੰਟਾ ਤਾਂ ਉਹਨੇ ਉਹ ਲਾਤਾ। ਕਿਹੜਾ ਲੈਣਾ ਤਾਰਾ?
ਪਹਿਲਾ ਤਾਰਾ, ਪਹਿਲਾ ਤਾਰਾ। ਤਾਰਾ, ਪਹਿਲਾਂ ਤੇਰੀ ਟਰਨ ਆ। ਓਕੇ ਤਾਰਾ।
ਚੱਲ ਉੱਥੇ ਖਾੜੋ ਭਾਈ, ਆਈਸਕ੍ਰੀਮ ਲਓ।
ਤਾਰੇ ਨੇ ਅੱਕ ਜਾਣਾ।
ਉੱਥੇ ਖੜ, ਉੱਥੇ ਉੱਥੇ ਕੋਲ ਖੜ। ਤਾਰਾ, you catch it. ਨੰਨੂ, ਤੂੰ ਵੀ ਕੈਚ ਕਰੀ। ਤਾਰੇ, ਤੁਸੀਂ ਵੀ ਕਰ ਲਓ, ਤੁਸੀਂ ਵੀ ਕਰ ਲਓ। ਤਾਰੇ, ਖਾ ਲਓ। ਪਾ ਨਾ ਗਈ। ਭਾਈ ਨੂੰ ਵਾਪਸ ਦੋ, ਭਾਈ ਨੂੰ। ਉਹ ਤੇ ਦਿੰਦਾ ਨਾ ਉੱਥੇ ਹੀ।
ਦਿੰਦਾ ਭਾਈ, ਭਾਈ ਤੋਂ ਲੈ। ਭਾਈ ਨੂੰ ਮੈਨੂੰ ਚਾਕਲੇਟ ਦੇ ਦਿਓ।
ਮੰਨਾ, ਕੈਚ it.
ਹਾਂ ਸਾਰਾ ਤੂੰ ਵੀ ਲੈ ਲਾ। ਉਹ ਚਾਕਲੇਟ ਦੋ ਉਹਦੇ
ਉੱਥੇ ਦਿੰਦਾ, ਉਹ ਤੈਨੂੰ ਚਾਕਲੇਟ ਦਊ। Give me.
ਕਿ ਮੈਨੂੰ ਚਾਕਲੇਟ ਦੇ ਦਿਓ। ਆ ਮੰਨਾ, ਚੱਲ ਚੱਲ ਚੱਲ। ਨਹੀਂ ਲੈਣਾ, ਨਹੀਂ ਲੈਣਾ ਮੰਨਾ।
ਨੰਨੂ, ਤੂੰ ਵੀ ਜਾ। ਨੰਨੂ, ਤੂੰ ਵੀ ਜਾ। ਨੰਨੂ, ਤੂੰ ਵੀ ਜਾ।
ਮੰਨਾ ਚੱਲ। ਮੰਨਾ ਕਹਿੰਦੇ ਬਸ।
Thank you. Okay, ਲੈ ਕਮ ਔਨ। ਕੀ ਖਾ ਰਹੇ ਆ ਤੁਸੀਂ? ਕਿਹਨੇ ਲੈ ਕੇ ਦਿੱਤਾ ਸੀ?
ਆਈਸਕ੍ਰੀਮ।
ਹੈ, ਮਾਮਾ ਨੂੰ ਮਿਸ ਕਰ ਰਹੇ ਆ ਮਾਮੇ ਨੂੰ?
ਕਿ ਮਾਮਾ ਆਈਸਕ੍ਰੀਮ ਖਾ ਲਓ, ਮਾਮਾ ਆਈਸਕ੍ਰੀਮ ਖਾ ਲਓ।
ਮੈਂ ਤਾਂ ਪਹਿਲੀ ਵਾਰ ਹੀ ਫੜ ਦਿੱਤਾ।
ਤੁਸੀਂ ਲੈਣਾ ਕਿਸੇ ਨੇ?